ਸਤਿ ਸ੍ਰੀ ਅਕਾਲ ਜੀ। ਮੈਂ ਨਾ ਤੁਹਾਡੇ ਨਾਲ ਤਾਂ ਅੱਜ ਇਹ video ਬਣਾਉਣ ਲੱਗੀ ਆ ਵੀ ਮੈਂ ਇਹ ਜਿਹੜਾ ਕੱਪੜਾ ਆ ਨਾ, ਇਹ ਹੈਗਾ ਸਾਰਾ ਚਾਰ ਮੀਟਰ ਤੇ ਯਾਨੀ ਕਿ ਦਸ ਕੁ ਇੰਚ ਉੱਤੇ, ਜਿੱਦਾਂ ਸਵਾ ਚਾਰ ਮੀਟਰ ਕੱਪੜਾ। ਤੇ ਮੈਂ ਬਾਹਾਂ ਨੂੰ ਜਿੱਦਾਂ ਕੱਚਾ ਕਰ ਲਿਆ ਸੀ, ਫਿਰ ਮੈਂ ਕਿਹਾ ਕਿਉਂ ਨਾ ਇਹਦੀ video ਬਣਾ ਲਵਾਂ, ਤਾਂ ਜੋ ਇਸ ਚੀਜ਼ ਦਾ ਫਾਇਦਾ ਆ ਹੋਰ ਵੀ ਮੇਰੀਆਂ ਭੈਣਾਂ ਨੂੰ ਹੋ ਸਕੇ। ਤੇ ਇਹ ਮੈਂ ਜੈਂਪਰ ਜਿਹੜਾ ਕੱਟ ਲਿਆ ਸੀ, ਇਸ ਜੈਂਪਰ ਦੀ ਲੰਬਾਈ ਹੈਗੀ ਆ ਜੀ ਛਿਆਲੀ ਇੰਚ, ਛਿਆਲੀ ਇੰਚ। ਤੇ ਮੈਂ ਤੁਹਾਨੂੰ ਇਹ ਤਾਂ ਦੱਸਣ ਲੱਗੀ ਆ ਵੀ ਮੈਂ ਬਿਨਾਂ ਲੈਸ ਲਗਾਏ ਤੇ ਵੀ ਇਹਦੇ ਤੇ ਮੈਂ ਇੱਕ ਡਿਜ਼ਾਈਨ ਬਣਾਉਂਗੀ, ਤਾਂ ਜੋ ਇਹ ਸੂਟ ਦੀ ਲੈਂਥ ਜਿਹੜੀ ਆ ਪੂਰੀ ਹੋ ਸਕੇ, ਹਨਾ। ਤੇ ਇਹ ਜਿਹੜਾ ਦੇਖੋ, ਮੈਂ ਇਹਦਾ ਆਹ ਸੂਟ ਜਿਹੜਾ ਮੈਂ ਕੱਟ ਲਿਆ, ਸਾਰੇ ਮਾਰਕੇ ਦੇ ਨਾਲ ਨਿਸ਼ਾਨ ਵਗੈਰਾ ਜਿਹੜੇ ਲਾ ਲਏ ਸੀਗੇ। ਪਿਛਲਾ ਪੱਲਾ ਜਿਹੜਾ ਆ ਨਾ, ਮੈਂ ਪੂਰਾ ਕੱਟ ਲਿਆ ਆ ਜੈਂਪਰ ਦਾ। ਕੋਈ ਕਮੀਜ਼ ਕਹਿੰਦਾ, ਕੋਈ ਸ਼ਰਟ ਕਹਿੰਦਾ, ਤਾਂ ਕੋਈ ਜੈਂਪਰ ਕਹਿ ਦਿੰਦਾ ਹੈ, ਠੀਕ ਆ। ਮੈਂ ਇਹ ਉਣਤਾਲੀ ਇੰਚ ਜਿੱਦਾਂ ਮੈਂ ਕਟਾਈ ਇਹਦੀ ਕਰ ਲਈ ਆ, ਤੇ ਆਪਾਂ ਨੂੰ ਚਾਹੀਦਾ ਹੈਗਾ ਜੈਂਪਰ ਤਿਆਰ ਛਿਆਲੀ ਇੰਚ। ਤੇ ਜਿਹੜਾ ਮੋਹਰਲਾ ਪੱਲਾ ਇਹ ਦੇਖ ਲਓ ਕਿੰਨਾ ਘੱਟ ਆ, ਤੇ ਮੈਂ ਇਹ 'ਤੇ ਡਿਜ਼ਾਈਨ ਬਣਾਉਣਾ ਆ, ਤੇ ਫਿਰ ਦੇਖਦੇ ਆ। ਤੇ ਇਹ ਦੇਖੋ, ਇਸ ਇਹ ਜਿਹੜਾ ਸੂਟ ਆ ਨਾ, ਪੂਰਾ ਫੁੱਲ ਸਾਈਜ਼ ਦਾ ਸੂਟ ਹੈਗਾ ਆ। ਇਹ ਸਵਾ ਚਾਰ ਮੀਟਰ ਕੱਪੜਾ ਤੇ ਅਰਜ ਇਹਦਾ ਹੈਗਾ ਚਾਲੀ ਇੰਚ, ਤੇ ਜਿਹੜਾ ਸੂਟ ਦੀ ਨਾਪ ਹੈਗਾ ਆ ਉਹ ਹੈ ਜੀ ਛਿਆਲੀ ਇੰਚ ਸੂਟ ਦਾ ਨਾਪ ਆ। ਤੇ ਇਹ ਦੇਖ ਲਓ ਆ, ਮੈਂ ਤੁਹਾਨੂੰ ਦਿਖਾਉਂਦੀ ਆ ਹੁਣ ਵੀ ਆਪਾਂ ਜਿਹੜਾ ਉਣਤਾਲੀ ਆ ਤੇ ਆ ਜਿਹੜਾ ਇਕਤਾਲੀ ਇੰਚ ਰੱਖਿਆ, ਇਹ ਫਿਰ ਵੀ ਯਾਨੀ ਕਿ ਕੱਟ ਕੁੱਟ ਕੇ ਜਿਹੜਾ ਜੋੜ ਲਾ ਕੇ ਤੇ ਸਾਢੇ ਕੁ ਚਾਲੀ ਜਿਹੜਾ ਇਹ ਰਹਿ ਜਾਣਾ ਆ, ਠੀਕ ਆ। ਅੱਛਾ, ਇਹਦਾ ਨਾਪ ਹੈਗਾ ਆ ਜੈਂਪਰ ਦਾ ਛਿਆਲੀ ਇੰਚ, ਤੇ ਆਪਾਂ ਯਾਨੀ ਕਿ ਪੱਲੇ ਕੱਢ ਲਿਆ, ਠੀਕ ਆ। ਤੇ ਸਲਵਾਰ ਦਾ ਹੈਗਾ ਆ ਚਾਲੀ ਇੰਚ ਲੰਬਾਈ ਆ ਇਹਦੀ, ਤੇ ਬਾਂਹ ਹੈਗੀ ਅੱਠ ਇੰਚ। ਹੁਣ ਤੁਸੀਂ ਇਹ ਦੇਖੋ ਵੀ ਚਾਲੀ ਇੰਚ ਅਰਜ ਤੇ ਸਵਾ ਚਾਰ ਮੀਟਰ ਕੱਪੜਾ, ਇੰਨੇ ਕੱਪੜੇ ਦੇ ਵਿੱਚ ਮੈਂ ਸੂਟ ਜਿਹੜਾ ਆ ਕਿਸ ਤਰ੍ਹਾਂ ਪੂਰਾ ਕੀਤਾ। ਦੇਖੋ ਜੀ, ਪੈਸੇ ਤਾਂ ਅਗਲਿਆਂ ਨੇ ਖਰਚਣੇ ਹੁੰਦੇ ਆ, ਹਨਾ। ਉਹਨਾਂ ਨੇ ਮੈਨੂੰ ਇੱਕ ਮੀਟਰ ਕੱਪੜਾ ਜਿਹੜਾ ਆ ਲਿਆ ਕੇ ਦਿੱਤਾ ਆ ਬੈਲਟ ਲਈ ਵੀ, ਹੋਰ ਵੀ ਕਹਿੰਦੇ ਜੋ ਦੀਦੀ ਤੁਹਾਨੂੰ ਚਾਹੀਦਾ ਹੋਇਆ ਵੱਧ ਘੱਟ ਤੇ ਤੁਸੀਂ ਦੇਖ ਲਿਓ, ਹਨਾ, ਕਰ ਲਿਓ। ਪਰ ਮੈਂ ਉਹਨਾਂ ਨੂੰ ਦੱਸਿਆ ਨਹੀਂ ਹੈਗਾ ਵੀ ਮੈਂ ਕਿਸ ਤਰ੍ਹਾਂ ਡਿਜ਼ਾਈਨ ਬਣਾਉਣਾ ਆ। ਤੇ ਮੈਂ ਜਿਹੜਾ ਇਹ ਸਾਰਾ ਡਿਜ਼ਾਈਨ ਤੁਹਾਨੂੰ ਬਣਾ ਕੇ ਨਾ ਤੁਹਾਨੂੰ ਦਿਖਾਉਂਗੀ। ਤੇ ਇਹ ਸਲਵਾਰ ਜਿਹੜੀ ਮੈਂ ਪੂਰੀ ਕਰ ਲਈ ਸੀ, ਦੇਖੋ ਆ ਮੈਂ ਪੌਂਚੇ ਪੌਂਚੇ ਜਿਹੜੇ ਬਣਾ ਲਏ ਆ, ਪੌਂਚਿਆਂ ਥੱਲੇ ਵੀ ਮੈਨੂੰ ਕੱਪੜਾ ਇਹੀ ਲਾਉਣਾ ਪਿਆ। ਤੇ ਜੇ ਕਹੋ ਵੀ ਸਲਵਾਰ ਕੋਈ ਜ਼ਿਆਦਾ ਹਲਕੀ ਆ, ਹਲਕੀ ਨਹੀਂ, ਸਲਵਾਰ ਵੀ ਬਹੁਤ ਸੋਹਣੀ ਬਣ ਗਈ ਆ। ਚਾਲੀ ਇੰਚ ਸਲਵਾਰ ਆ ਇਹ, ਤੇ ਮੈਂ ਤੁਹਾਨੂੰ ਸਿੱਧੀ ਕਰਕੇ ਦਿਖਾਉਂਦੀ ਆ। ਇਹਦਾ ਕੱਪੜਾ ਜਿਹੜਾ ਯਾਨੀ ਕਿ ਹਰ ਇੱਕ ਦਾ ਭਾਵੇਂ ਪੰਜ ਮੀਟਰ ਵੀ ਕੱਪੜਾ ਹੋਵੇ ਨਾ, ਤਾਂ ਵੀ ਬੈਲਟ ਦਾ ਮੰਗਾਉਣਾ ਹੀ ਪੈਂਦਾ ਆ ਮੈਨੂੰ। ਤੇ ਤੁਸੀਂ ਮੇਰੀ ਚੱਲਦੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜੇ ਤੁਸੀਂ ਮੇਰੇ ਕੋਲ ਕਿਸੇ ਹੋਰ ਨਾਪ ਦੀ ਕਟਾਈ ਪਤਾ ਕਰਨੀ ਵੀ ਇੰਨੇ ਨਾਪ ਦਾ ਸੂਟ ਦੀ ਕਟਿੰਗ ਤੁਸੀਂ ਕਿੱਦਾਂ ਕਰਦੇ, ਮੈਂ ਤੁਹਾਨੂੰ ਉਹ ਵੀ ਦੱਸ ਦਊਂਗੀ। ਕਿਉਂਕਿ ਮੈਂ ਤਾਂ ਫਿਰ ਹੁਣ ਸਟਿਚਿੰਗ ਦਾ ਕੰਮ ਕਰਦੀ ਕਰਦੀ ਮੇਰੇ ਕੋਲ ਹਰ ਤਰ੍ਹਾਂ ਦੇ ਨਾਪ ਜਿਹੜੇ ਆ ਆਉਂਦੇ ਰਹਿੰਦੇ ਆ, ਹਨਾ। ਭਾਰਿਆਂ ਦੇ ਵੀ, ਜਨਾਨੀਆਂ ਦੇ ਵੀ ਆਉਂਦੇ ਆ, ਹਲਕੀਆਂ ਪਤਲੀਆਂ ਜਨਾਨੀਆਂ ਦੇ ਵੀ ਜਿੱਦਾਂ ਆਉਂਦੇ ਰਹਿੰਦੇ ਆ ਨਾਪ। ਜੇ ਕਹੋ ਤਾਂ ਮੈਂ ਹਰ ਇੱਕ ਨਾਪ ਦੀ video ਤੁਹਾਨੂੰ ਜ਼ਰੂਰ ਪਾ ਦਿਆ ਕਰੂੰਗੀ। ਜਿਹੜਾ ਵੀ ਮੈਂ ਸੂਟ ਕਟਿੰਗ ਕਰੂੰਗੀ ਨਾ, ਮੈਂ ਤੁਹਾਨੂੰ ਉਹ ਸਾਰੇ ਸੂਟਾਂ ਦੀ ਜਿਹੜੀ ਆ video ਜਿਹੜੀ ਆ ਬਣਾ ਬਣਾ ਕੇ ਜਿਹੜੀ ਮੈਂ ਪਾਉਂਦੀ ਰਿਹਾ ਕਰੂੰਗੀ, ਠੀਕ ਆ। ਤੇ ਹੁਣ ਨਾ ਮੈਂ ਤੁਹਾਨੂੰ ਜਿਹੜਾ ਜੈਂਪਰ ਆ ਇਹ ਸਾਰਾ ਤਿਆਰ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਮੈਂ ਇੱਥੇ ਕਿਹੜਾ ਡਿਜ਼ਾਈਨ ਬਣਾਉਣਾ ਆ। ਤੇ ਤੁਸੀਂ ਮੇਰੀ video ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇਹ ਦੇਖੋ ਮੈਂ ਜੈਂਪਰ ਤਿਆਰ ਕਰ ਲਿਆ ਹਜੇ, ਪਰ ਬਾਹਾਂ ਮੈਂ ਇਹਨੂੰ ਲਾਉਣੀਆਂ ਆ। ਤੇ ਆਹ ਦੇਖੋ ਮੈਂ ਡਿਜ਼ਾਈਨ ਜਿਹੜਾ ਬਣਾਤਾ, ਤਾਂ ਜੈਂਪਰ ਦੀ ਲੰਬਾਈ ਜਿਹੜੀ ਪੂਰੀ ਹੋ ਗਈ ਆ। ਆਹ ਦੇਖੋ ਆਪਾਂ ਇਸੇ ਤਰ੍ਹਾਂ ਮੈਂ ਪਹਿਲਾਂ ਜਿਹੜਾ ਪੂਰਾ ਪੈਚ ਤਿਆਰ ਕਰ ਲਿਆ ਸੀਗਾ ਇਹਦਾ, ਵੀ ਬਾਅਦ ਵਿੱਚ ਮੈਂ ਨਾਲ ਇਹਦੇ ਅਟੈਚ ਕੀਤਾ ਹੈਗਾ ਆ। ਤੇ ਪਹਿਲਾਂ ਮੈਂ ਸਾਰਾ ਹੀ ਜਿਹੜਾ ਇਹ ਬਣਾ ਲਿਆ ਸੀਗਾ। ਇਹ ਥੋੜ੍ਹੀ ਜਿਹੀ ਜਿੱਦਾਂ ਆਪਾਂ ਕਹਿ ਦਈਏ ਵੀ ਇੱਕ ਪਾਈਪਿੰਗ, ਮੋਟੀ ਪਾਈਪਿੰਗ ਹੁੰਦੀ ਹੈ, ਇਸ ਤਰ੍ਹਾਂ ਬਣਾ ਲਈ ਤੇ ਫਿਰ ਮੈਂ ਇਹਨੂੰ ਪੁੱਠੀ ਕਰ ਲਿਆ ਹਨਾ। ਪਹਿਲਾਂ ਸਿ- ਦੂਜੇ ਤਰ੍ਹਾਂ ਬਣਾ ਕੇ ਫਿਰ ਇਹਨੂੰ ਪੁੱਠੀ ਕਰ ਸਿੱਧੀ ਕਰ ਲਿਆ। ਫਿਰ ਉੱਤੋਂ ਪ੍ਰੈਸ ਦੇ ਨਾਲ ਜਿਹੜੀਆਂ ਸੀਣਾ ਮੈਂ ਬਿਠਾ ਕੇ ਤੇ ਸਾਰਾ, ਯਾਨੀ ਕਿ ਮਿਹਨਤ ਇੱਥੇ ਮੈਨੂੰ ਬਹੁਤ ਕਰਨੀ ਪਈ, ਮੈਨੂੰ ਕਾਫੀ ਟਾਈਮ ਲੱਗ ਗਿਆ ਇਹ ਚੀਜ਼ ਕਰਦੀ ਨੂੰ। ਸਾਰਾ ਹੀ ਆਪਾਂ ਮਿਣ ਕੇ ਨਾ ਮੈਂ ਸਾਰਾ ਜਿਹੜਾ ਬਿਲਕੁਲ ਐਨ ਮਿਹਨਤੀ ਕਰਕੇ ਇਹਨੂੰ ਮੈਂ ਲਾਇਆ ਹੈਗਾ ਆ। ਪਹਿਲਾਂ ਸੈਂਟਰ 'ਚੋਂ ਸ਼ੁਰੂ ਕੀਤਾ ਸੀ, ਸੈਂਟਰ ਤੇ ਲਾਈ ਹੈਗੀ ਇਹ ਪਾਈਪਿੰਗ, ਤੇ ਪਹਿਲਾਂ ਚੜਾਈ ਰੁੱਕ ਲਾਈ, ਫਿਰ ਸੈਂਟਰ 'ਚ ਹੀ ਲੰਬਾਈ ਰੁੱਕ ਵੀ ਲਾਈ। ਤੇ ਇਸੇ ਤਰ੍ਹਾਂ ਮੈਂ ਸਾਰੀਆਂ ਪਾਈਪਿੰਗ ਜਿਹੜੀਆਂ ਲਾ ਲਾ ਕੇ ਨਾ ਇਹ ਜੈਂਪਰ ਮੈਂ ਤਿਆਰ ਕਰ ਲਿਆ। ਤੁਹਾਨੂੰ ਮੇਰਾ ਇਹ ਬਣਾਇਆ ਹੋਇਆ ਡਿਜ਼ਾਈਨ ਕਿੱਦਾਂ ਦਾ ਲੱਗਿਆ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਹੋਰ ਕੋਈ ਤੁਹਾਡੇ ਕੋਲ ਵੀ ਕੋਈ ਵਧੀਆ ਰਾਏ ਹੈਗੀ ਆ, ਉਹ ਵੀ ਮੈਨੂੰ ਦੱਸਿਓ, ਤਾਂ ਜੋ ਮੇਰੇ ਉਹ ਕੰਮ ਆ ਸਕੇ, ਕਿਉਂਕਿ ਤੁਸੀਂ ਮੇਰੇ ਨਾਲੋਂ ਬਹੁਤ ਜ਼ਿਆਦਾ ਸਮਝਦਾਰ ਹੋ, ਕਿਉਂਕਿ ਭੈਣਾਂ ਬਹੁਤ ਵਧੀਆ ਵਧੀਆ ਕੰਮ ਕਰਦੀਆਂ, ਬੜੇ ਵੱਡੇ ਵੱਡੇ ਬੁਟੀਕ ਲੋਕਾਂ ਨੇ ਪਾਏ ਹੋਏ ਆ। ਮੈਂ ਤਾਂ ਘਰ 'ਚ ਹੀ ਕੰਮ ਕਰਦੀ ਹਾਂ, ਪਰ ਮੈਨੂੰ ਵੀ ਕੰਮ ਕਰਦਿਆਂ ਕਰ ਘੱਟੋ ਘੱਟ ਸਤਾਈ ਸਾਲ ਹੋ ਗਏ ਆ ਇਹੀ ਸਟਿਚਿੰਗ ਦਾ ਕੰਮ ਕਰਦੀ ਨੂੰ, ਤੇ ਹੁਣ ਤੱਕ ਕਾਫੀ ਨੌਲੇਜ ਹੋ ਗਈ ਆ, ਪਰ ਹਜੇ ਵੀ ਬਹੁਤ ਕੁਝ ਸਿੱਖਣਾ ਜਿਹੜਾ ਬਾਕੀ ਆ, ਜਿਹੜਾ ਮੈਨੂੰ ਹਜੇ ਕਈ ਕੁਛ ਨਹੀਂ ਆਉਂਦਾ ਹੈਗਾ, ਉਹ ਵੀ ਜ਼ਰੂਰ ਸਿੱਖਾਂਗੇ। ਕਿਉਂਕਿ ਕਹਿੰਦੇ ਜ਼ਿੰਦਗੀ ਤਾਂ ਇੱਕ ਸਿੱਖਣ ਦਾ ਹੀ ਨਾਂ ਆ, ਸਿੱਖਦੇ ਰਹਿੰਦੇ ਆਪਾਂ, ਜਿਉਂ ਕਹਿੰਦੇ ਆ ਹੁੰਦਾ ਆ, ਤੇ ਫਿਰ ਹੀ ਜਾ ਕੇ ਆਪਾਂ ਕਿਤੇ ਪਰਫੈਕਟ ਬੰਦਾ ਕਦੇ ਵੀ ਨਹੀਂ ਹੁੰਦਾ ਹੈਗਾ। ਸਾਰੀ ਉਮਰ ਕਹਿੰਦੇ ਆਪਾਂ ਸਿੱਖਦੇ ਹੀ ਰਹਿੰਦੇ, ਬਸ ਸਿੱਖਦੇ ਹੀ ਰਹਿੰਦੇ ਆ। ਤੇ ਦੇਖੋ ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਾ, ਮੈਨੂੰ ਤਾਂ ਬਹੁਤ ਵਧੀਆ ਲੱਗਾ। ਤੇ ਮੈਂ ਹੁਣ ਉਹਨਾਂ ਨੇ ਨਾ ਇਹ video ਪਹਿਲਾਂ ਮੈਂ ਬਣਾ ਕੇ ਰੱਖੀ ਹੋਈ ਸੀ, ਤਾਂ ਸੂਟ ਉਹਨਾਂ ਨੂੰ ਤਿਆਰ ਕਰਕੇ ਦੇ ਦਿੱਤਾ। ਉਹਨਾਂ ਨੂੰ ਸੂਟ ਬਹੁਤ ਪਸੰਦ ਆਇਆ, ਉਹ ਬਹੁਤ ਖੁਸ਼ ਹੋਏ। ਤਾਂ ਮਿਹਨਤ ਜ਼ਰੂਰ ਕੀਤੀ। ਚਲੋ ਕਹਿੰਦੇ ਹੁੰਦੇ ਜੇ ਕਿਸੇ ਨੂੰ ਸਾਡੀ ਮਿਹਨਤ ਕਰਨ ਨਾਲ ਖੁਸ਼ੀ ਮਿਲਦੀ ਆ ਤਾਂ ਆਪਾਂ ਵੀ ਇਹਦੇ ਵਿੱਚ ਖੁਸ਼ ਹੋ ਜਾਂਦੇ ਆ। ਤੇ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਾਂਗੇ ਹੋਰ ਨਵੀਂ video ਨਾਲ। ਉਹਨਾਂ।